ਦੇ ਅੰਦਰ ਵੱੜ ਰਹੀਆਂ ਮੁੰਡੇ ਦੀ ਕਰਤੂਤ ਸੁਣ ਕੇ ਤੁਸੀਂ ਇਸ ਨੂੰ ਲਾਂਡਤਾ ਹੀ ਪਾਵੋਗੇ ਜੇ ਕੈਮਰੇ ਦੇ ਵਿੱਚ ਮੁੰਡੇ ਦੀ ਕਰਤੂਤ ਕੈਦ ਨਾ ਹੁੰਦੀ ਤਾਂ ਸ਼ਾਇਦ ਕੋਈ ਯਕੀਨ ਵੀ ਨਾ ਕਰਦਾ ਦਰਅਸਲ ਪੂਰਾ ਟੱਬਰ ਘਰ ਨੂੰ ਤਾਲੇ ਲਗਾ ਕੇ ਸਸਕਾਰ ਤੇ ਚਲਾ ਜਾਂਦਾ ਹੈ ਜਦ ਟੱਬਰ ਵਾਪਸ ਆਂਦਾ ਹੈ ਤਾਂ ਘਰ ਅੰਦਰਲਾ ਹਾਲ ਵੇਖ ਕੇ ਉਹਨਾਂ ਦੇ ਵੀ ਹੋਸ਼ ਉੱਡ ਜਾਂਦੇ ਨੇ ਦਰਅਸਲ ਜਦੋਂ ਟੱਬਰ ਸਸਕਾਰ ਤੇ ਗਿਆ ਸੀ ਮੁੰਡਾ ਮੌਕੇ ਦਾ ਫਾਇਦਾ ਚੁੱਕ ਕੇ ਕੰਦ ਟੱਪ ਕੇ ਘਰ ਦੇ ਅੰਦਰ ਵੱੜਦਾ ਤੇ ਫਿਰ ਕਮਰੇ ਦੇ ਨਾਲ ਲੱਗੀਆਂ ਗਰਿੱਲਾਂ ਪਟਕੀ ਦੇ ਕਮਰੇ ਦੇ ਅੰਦਰ ਚਲਾ ਜਾਂਦਾ ਫਿਰ ਪੂਰੇ ਘਰ ਦੀ ਫਰੋਲਾ ਫਰਾਲੀ ਕਰਦਾ ਜਿਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਰਿਪੋਰਟ ਦੇ ਮੁਤਾਬਕ ਚੋਰ ਮੁੰਡੇ ਦੇ ਵੱਲੋਂ ਘਰ ਦੇ ਵਿੱਚ ਪਿਆ ਕੈਸ਼ ਤੇ ਹੋਰ ਕੀਮਤੀ ਸਮਾਨ ਜਿਹੜਾ ਹੈ ਉਹ ਚੋਰੀ ਕਰ ਲਿਆ ਗਿਆ ਰਿਪੋਰਟ ਦਾ ਕਹਿਣਾ ਹੈ ਕਿ ਉਹਨਾਂ ਦਾ ਕਰੀਬ 70 ਲੱਖ ਦਾ ਨੁਕਸਾਨ ਹੋ ਚੁੱਕਿਆ ਤੇ ਮੁੰਡੇ ਦੇ ਹੱਥ ਫੜਿਆ ਲਿਫਾਫਾ ਜਿਸ ਦੇ ਵਿੱਚ ਚੋਰੀ ਦਾ ਸਮਾਨ ਦੱਸਿਆ ਜਾ ਰਿਹਾ ਚੋਰੀ ਕਰਨ ਤੋਂ ਬਾਅਦ ਮੁੰਡਾ ਬਾਹਰ ਦਰਵਾਜ਼ੇ ਕੋਲ ਕੰਧ ਦੇ ਨਾਲ ਖੜਾ ਹੋ ਜਾਂਦਾ ਹੈ ਤੇ ਇਧਰ ਉਧਰ ਵੇਖਦਾ ਕਿ ਕੋਈ ਆ ਤਾਂ ਨਹੀਂ ਰਿਹਾ ਫਿਰ ਉਸ ਵੱਲੋਂ ਲਿਫਾਫੇ ਨੂੰ ਕੰਧ ਤੇ ਰੱਖ ਕੇ ਉਥੋਂ ਟੱਪ ਕੇ ਛਾਲ ਮਾਰ ਲਈ ਜਾਂਦੀ ਹੈ ਤੇ ਫਰਾਰ ਹੋ ਜਾਂਦਾ ਜਿਸ ਦੀ ਸਾਰੀ ਵੀਡੀਓ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ ਤਾਂ ਪ੍ਰਵਾਧ ਦੇ ਮੁਤਾਬਕ 70 ਲੱਖ ਦਾ ਨੁਕਸਾਨ ਹੋਇਆ ਡੱਬਰ ਵੱਲੋਂ ਪੁਲਿਸ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਚੋਰ ਨੂੰ 체ਤੀ ਫੜਕਿਓਨ ਦਾ ਸਮਾਨ ਵਾਪਸ ਕੀਤਾ ਜਾਵੇ ਉਧਰ ਪੁਲਿਸ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਕਾਰਵਾਈ ਕਰ ਰਹੀ ਹੈ ਨਾ ਦੱਸੋ ਕਿੱਥੋਂ ਦੇ ਨਾਲ ਬੜੇ ਤੇ ਕੀ ਗੱਲ ਹੋਈ ਜੀ ਹਾਂਜੀ ਮੇਰਾ ਨਾਮ ਹਰਚਨ ਸਿੰਘ ਆ ਜੀ ਮੈਂ ਪ੍ਰਤਾਪ ਨਗਰ ਦਾ ਰਹਿਣ ਵਾਲਾ ਜੀ ਇਹ 581 ਦਾ ਹਾਂਜੀ ਕੀ ਗੱਲ ਆ ਜੀ ਸਰ ਕੀ ਗੱਲ ਆ ਜੀ ਗੱਲ ਇਦਾਂ ਹੀ ਹੈ ਸੰਸਕਾਰ ਤੇ ਕਿਸੇ ਮੇਰੇ ਸੰਬਜ਼ਾ ਦੇ ਫਾਦਰ ਸਾਹਿਬ ਹੋ ਗਏ ਸੀ ਸਪੈ ਉਹ ਤੋਂ ਗਿਆ ਤੇ ਆਂਦੇ ਨੂੰ ਵੇਖਿਆ ਤੇ ਥਾਲੇ ਦੁਲੇ ਟੁੱਟੋਏ ਸਾਰੇ ਚੋਰੀ ਹੋ ਗਈ ਬੜੀ ਸਾਰਾ ਕੁਝ ਜੀ ਕਿੰਨੇ ਵਜੇ ਪੰਟ ਟਾਈਮ ਸੀ ਆਈਡੀਆ 3 ਵਜੇ ਦਾ ਟਾਈਮ ਹੈ ਗਾਇ ਭਾਈ ਸਰ ਕੀ ਕੀ ਚੋਰੀ ਜੀ ਦੱਸੋ ਅੱਜ ਮੇਰਾ ਟਿਲੀਆਂ ਕੋਕਿਆਂ ਦਾ ਕੰਮ ਲਗਾ ਕਰਦਾ ਤੇ ਉਹ ਸਾਰਾ ਸਮਾਨ ਗਾਇਬ ਹੋ ਗਿਆ ਹੈ ਕਿੰਨੇ ਕੁ ਦਾ ਨੁਕਸਾਨ ਆਇਆ ਭਾਜੀ ਆਇਆ 70 ਕ ਲੱਖ ਦਾ ਆਇਆ ਨੁਕਸਾਨ ਸਰ ਜਿਹਨੂੰ ਚੋਰੀ ਕਿਤੇ ਕਿਹੜੀ ਜਗ੍ਹਾ ਤੋਂ ਆਇਆ ਤੋ ਘਰ ਕੋਈਗਾ ਸੀ ਉਸ ਟੈਂਡ ਕੇ ਨਹੀਂ ਨਹੀਂ ਘਰ ਕੋਈ ਨਹੀਂ ਆਇਆ ਸਰ ਤਾਲਾ ਤੋੜ ਗਏ ਨੇ ਤਾਲਾ ਤੋੜ ਕੇ ਸਾਰਾ ਕੁਝ ਤੋੜ ਕੇ ਲੈ ਗਏ ਸਰ ਹਾਂ ਸਰ ਜਿਹੜੀਆਂ ਗਰੇਲਾਂ ਵਗੈਰਾ ਜਿਹੜੀਆਂ ਹਾਂ ਗਰੇਲਾਂ ਵੀ ਸਾਰੀਆਂ ਤੋੜ ਗਏ ਸੀ ਸੀਸੀਓ ਉਹ ਵੀ ਲੈ ਗਏ ਉਹ ਕੀ ਡੀਵੀਆਰ ਵੀ ਲੈ ਗਏ ਸਾਰਾ ਉਸ ਤਰ੍ਹਾਂ ਕੈਮਰੇ ਵੀ ਚਾਹ ਹਾਂ ਕੈਮਰੇ ਚ ਆਇਆ ਇੱਕ ਬੰਦਾ ਆਇਆ ਇੱਕ ਹਾਂਜੀ ਹਾਂਜੀ ਉਹ ਸ਼ੌਂਦਾ ਪਿਆ ਕਿੰਨੇ ਕੁ ਦਾ ਟਾਈਮ ਸੀ ਅੱਜ 3 ਵਜੇ ਦਾ ਰਹਿਮ ਤੇ ਇਸ ਵਾਰੀ ਸਰ ਪੁਲਿਸ ਨੂੰ ਕੰਪਲੇਨ ਕਰ ਦਿੱਤੀ ਹਾਂ ਹਾਂ ਪੁਲਿਸ ਨੂੰ ਕੰਪਲੇਨ ਕਰ ਦਿੱਤੀ ਮੋਕੇ ਤੇ ਪੁਲਿਸ ਪਹੁੰਚ ਗਈ ਸੀ ਆ ਆ ਗਈ ਹਾਂ ਜੀ ਹਾਂ ਜੀ ਹਾਂਜੀ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਜੀ ਪ੍ਰਸ਼ਾਸਨ ਕੋਲ ਆਈ ਹੋਏ ਕੀਤਾ ਜਾਵੇ ਪਤਾ ਕੀਤਾ ਜਾਵੇ ਮੇਰੇ ਮਾਲ ਮਾਰਾ ਬੰਦਾ ਹਾਂਜੀ ਮਿਹਨਤ ਦਾ ਕੰਮ ਹੈ ਮਾਲ ਜਮਦੋਰਾ ਹੈ ਆ ਦੋਸਤੋ ਮੇਰਾ ਨਾਮ ਸਰਮਜੀਤ ਟਕੌਰ ਹਾਂਜੀ ਕਿਹੋ ਵੇਰਾਂ ਨਾਲ ਤੇ ਕੀ ਕਿਹੜਾ ਲੱਕਾ ਕੀ ਗੱਲ ਹੈ ਹਾਂਜੀ ਪੱਤਾ ਆਪਨਗਰ ਦੇ ਰਹਿਣ ਵਾਲੀ ਹਾਂਜੀ ਕੀ ਗੱਲ ਹੈ ਜੀ ਮਨ ਹੋਏ ਆਜੋ ਜੀ ਕਰੋਗੇ ਜੇ ਤੋ 3 ਵਜੇ ਦਾ ਮਤਲਬ ਕਿ ਟਾਈਮ ਸੀਗਾ ਜਦੋਂ ਆ ਬਾਹਰ ਤਾਂ ਤੁਸੀਂ ਸਾਡੇ ਨਾਲ ਅਸੀਂ 3:30 ਪੌਣੇ 4 ਦੇ ਵਿੱਚ ਘਰ ਆ ਗਏ ਆ ਆਰਦਨ ਨੂੰ ਵੇਖਿਆ ਪੀ ਉਹ ਬਾਹਰ ਤਵੇ ਸੀਗਾ ਹਾਂਜੀ ਅਸੀਂ ਅੰਦਰ ਨੂੰ ਆਏ ਆ ਤੇ ਗ੍ਰਿਲਰ ਪਾੜੀ ਦੀ ਟੁਕੜੀ ਪਈ ਸੀ ਫਿਰ ਅਸੀਂ ਆਪਣਾ ਲੋਕ ਖੋਲਿਆ ਜਦੋਂ ਅਜੇ ਦਾ ਤੇ ਅੰਦਰ ਗਏ ਤੇ ਅੰਦਰ ਸਾਰਾ ਸਾਡੇ ਅਲਮਾਰੀਆਂ ਪੋਲੀਆਂ ਸਾਰਾ ਸੋਨੇ ਦਾ ਸਮਾਨ ਸਾਰਾ ਲੈ ਕੇ ਕੱਢ ਕੇ ਕੈਸ਼ ਵੀ ਹੈਗਾ ਸੀ ਤੇ ਕੋਈ ਸੀਸੀਟੀਵੀ ਕੈਮਰੇ ਵਿੱਚ ਆਇਆ ਕੋਈ ਨੂੰ ਹਾਂਜੀ ਉਹਦੇ ਫੇਸ ਆ ਗਿਆ ਰਿਕਵਰ ਹੋ ਗਿਆ ਫੇਸ ਉਹ ਮੌਕੇ ਤੇ ਪੁਲਿਸ ਪਹੁੰਚੀ ਸੀ ਹਾਂਜੀ ਮੌਕੇ ਤੇ ਪੁਲਿਸ ਪਹੁੰਚ ਕੇ ਉਹਨਾਂ ਨੇ ਪ੍ਰਕਾਰ ਵਾਈ ਸ਼ੁਰੂ ਕੀਤੀ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਪ੍ਰਸ਼ਾਸਨ ਕੋਲ ਹੀ ਮੰਗ ਕਰਦੇ ਸਾਡਾ ਸਾਡਾ ਸਾਰਾ ਜਾਨ ਨੁਕਸਾਨ ਹੋਇਆ ਸਾਰਾ ਸੱਟ ਵਾਪਸ ਜਲਦੀ ਤੋਂ ਜਲਦੀ ਮਿਲ ਜਾਏ ਹਾਂ ਕੀਤੀ ਜਾ ਜਿਹੜੇ ਜਿਹੜੇ ਸੀਸੀਟੀਵੀ ਕੈਮਰੇ ਵਿੱਚ ਆਇਆ ਇੱਕ ਨੋਜਵਾ ਸੀ ਜਾਂ ਦੋ ਜਿਆਦਾ ਸੀ ਉਹ ਇੱਕ ਇੱਕ ਦੀ ਸ਼ਕਲ ਇੱਕੋ ਹੀ ਨਜ਼ਰ ਆਇਆ ਹੈ ਕੈਮਰੇ ਦੇ ਵਿੱਚ ਏ ਸਾਨੂੰ ਇਨਫੋਰਮੇਸ਼ਨ ਆਈ ਸੀਗੀ 112 ਤੇ ਕਿ ਇੱਥੇ ਘਰ ਹੈ ਉਹਦੇ ਬੰਦੇ ਕਿਸੇ ਸੰਸਕਾਰ ਤੇ ਗਏ ਹੋ ਸੀਗੇ ਤੇ ਮੈਂ 3 ਵਜੇ ਦੇ ਆਸ-ਪਾਸ ਤੇ ਉੱਥੋਂ ਪਿੱਛੇ ਤੋਂ ਕੋਈ ਬੰਦਾ ਆ ਕੇ ਇਹਨਾਂ ਦੇ ਘਰ ਤੋਂ ਚੋਰੀ ਕਰਕੇ ਲੈ ਗਿਆ ਤੇ ਸਾਡੀ ਟੀਮ ਮੌਕੇ ਤੇ ਪਹੁੰਚੀ ਹੈ ਤੇ ਅਸੀਂ ਆਸ-ਪਾਸ ਦੇ ਏਰੀਏ ਨੂੰ ਦੇਖ ਰਹੇ ਹਾਂ ਕੈਮਰੇ ਦੇਖ ਰਹੇ ਹਾਂ ਤੇ ਅੱਗੇ ਕੋਈ ਇਨਫੋਰਮੇਸ਼ਨ ਹੋਵੇਗੀ ਤਾਂ ਤੁਹਾਨੂੰ ਦੱਸਾਂਗੇ ਸਰ ਕੋਈ ਸੀਸੀਟੀਵੀ ਵਗੈਰਾ ਆਈ ਸਾਹਮਣੇ हां जी एक बंदा आया जी है ओनली आइडेंटिफिकेशन चल रही है ਤੇ ਕੈਮਰਾ ਫੋਲੋ ਅਪ ਕਰ ਰਿਹਾ ਤੇ ਜਦੋਂ ਸਬਸਟੈਂਸ਼ੀਅਲ ਇਨਫੋਰਮੇਸ਼ਨ ਆਉਗੀ ਤਾਂ ਅਸੀਂ ਦੱਸਦੇ ਸਰ ਕੋ ਮਕਾਨ ਮਾਲਕ ਨੇ ਦੱਸਿਆ ਕਿ ਕਿੰਨੇ ਕੁ ਦਾ ਨੁਕਸਾਨ ਕੀ ਕੀ ਲੈ ਗਿਆ ਕੋਈ ਉਹਨੇ ਉਹਨਾਂ ਦਾ ਐਸਟੀਮੇਟਡ ਪੂਰਾ ਐਗਜ਼ੈਕਟਲੀ ਦੱਸਿਆ ਨਹੀਂ ਹੈਗਾ ਉਹਨਾਂ ਨੇ ਮਤਲਬ ਉਹ ਆਪਣੇ ਸਾਰੇ ਜਿਹੜੇ ਵੀ ਹੈ ਉਹ ਚੀਜ਼ਾਂ ਦੇਖ ਰਹੇ ਨੇ ਆਪਣੀ ਪਾਰਟੀ ਉੱਤੇ ਐਫ ਆਈ ਆਰ ਦਰਜ ਕਰ ਰਹੀ ਹੈ ਜੀ ਤਾਂ ਜਦ ਵੀ ਇਹ ਕਨਫਰਮ ਹੋ ਜਾਏਗਾ ਤਾਂ ਉਸ ਦੱਸ ਦਿਆਂਗੇ ਕੰਦ ਟੱਪਕੇ ਘਰ ਦੇ ਅੰਦਰ ਵੱੜ ਰਹੇ ਆ ਮੁੰਡੇ ਦੀ ਕਰਤੂਤ ਸੁਣ ਕੇ ਤੁਸੀਂ ਇਸ ਨੂੰ ਲਾਂਡਤਾ ਹੀ ਪਾਵੋਗੇ ਜੇ ਕੈਮਰੇ ਦੇ ਵਿੱਚ ਮੁੰਡੇ ਦੀ ਕਰਤੂਤ ਕੈਦ ਨਾ ਹੁੰਦੀ ਤਾਂ ਸ਼ਾਇਦ ਕੋਈ ਯਕੀਨ ਵੀ ਨਾ ਕਰਦਾ ਦਰਅਸਲ ਪੂਰਾ ਟੱਬਰ ਘਰ ਨੂੰ ਤਾਲੇ ਲਗਾ ਕੇ ਸੰਸਕਾਰ ਤੇ ਚਲਾ ਜਾਂਦਾ ਹੈ ਜਦ ਟੱਬਰ ਵਾਪਸ ਆਂਦਾ ਹੈ ਤਾਂ ਘਰ ਅੰਦਰਲਾ ਹਾਲ ਵੇਖ ਕੇ ਉਹਨਾਂ ਦੇ ਵੀ ਹੋਸ਼ ਉੱਡ ਜਾਂਦੇ ਨੇ ਦਰਅਸਲ ਜਦੋਂ ਟੱਬਰ ਸੰਸਕਾਰ ਤੇ ਗਿਆ ਸੀ ਮੁੰਡਾ ਮੌਕੇ ਦਾ ਫਾਇਦਾ ਚੁੱਕ ਕੇ ਕੰਦ ਟੱਪਕੇ ਘਰ ਦੇ ਅੰਦਰ ਵੱੜਦਾ ਤੇ ਫਿਰ ਕਮਰੇ ਦੇ ਨਾਲ ਲੱਗੀਆਂ ਗਰਿੱਲਾਂ ਪਟਕੀ ਦੇ ਕਮਰੇ ਦੇ ਅੰਦਰ ਚਲਾ ਜਾਂਦਾ ਫਿਰ ਪੂਰੇ ਘਰ ਦੀ ਫਰੋਲਾ ਫਰਾਲੀ ਕਰਦਾ ਜਿਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਨੱਬਰ ਦੇ ਮੁਤਾਬਕ ਚੋਰ ਮੁੰਡੇ ਦੇ ਵੱਲੋਂ ਘਰ ਦੇ ਵਿੱਚ ਪਿਆ ਕੈਸ਼ ਤੇ ਹੋਰ ਕੀਮਤੀ ਸਮਾਨ ਜਿਹੜਾ ਹੈ ਉਹ ਚੋਰੀ ਕਰ ਲਿਆ ਗਿਆ ਨੱਬਰ ਦਾ ਕਹਿਣਾ ਹੈ ਕਿ ਉਹਨਾਂ ਦਾ ਕਰੀਬ 70 ਲੱਖ ਦਾ ਨੁਕਸਾਨ ਹੋ ਚੁੱਕਿਆ ਤੇ ਮੁੰਡੇ ਦੇ ਹੱਥ ਫੜਿਆ ਲਿਫਾਫਾ ਜਿਸ ਦੇ ਵਿੱਚ ਚੋਰੀ ਦਾ ਸਮਾਨ ਦੱਸਿਆ ਜਾ ਰਿਹਾ ਚੋਰੀ ਕਰਨ ਤੋਂ ਬਾਅਦ ਮੁੰਡਾ ਬਾਹਰ ਦਰਵਾਜ਼ੇ ਕੋਲ ਕੰਧ ਦੇ ਨਾਲ ਖੜਾ ਹੋ ਜਾਂਦਾ ਤੇ ਇਧਰ ਉਧਰ ਵੇਖਦਾ ਕਿ ਕੋਈ ਆ ਤਾਂ ਨਹੀਂ ਰਿਹਾ ਫਿਰ ਉਸ ਵੱਲੋਂ ਲਿਫਾਫੇ ਨੂੰ ਕੰਧ ਤੇ ਰੱਖ ਕੇ ਉਥੋਂ ਟੱਪ ਕੇ ਛਾਲ ਮਾਰ ਲਈ ਜਾਂਦੀ ਹੈ ਤੇ ਫਰਾਰ ਹੋ ਜਾਂਦਾ ਹੈ ਜਿਸ ਦੀ ਸਾਰੀ ਵੀਡੀਓ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ ਤਾਂ ਪ੍ਰਵਾਹ ਦੇ ਮੁਤਾਬਕ 70 ਲੱਖ ਦਾ ਨੁਕਸਾਨ ਹੋਇਆ ਤੇ ਦਬਰ ਵੱਲੋਂ ਪੁਲਿਸ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਚੋਰ ਨੂੰ ਛੇਤੀ ਫੜਕਿਓ ਨਾ ਦਾ ਸਮਾਨ ਵਾਪਸ ਕੀਤਾ ਜਾਵੇ ਉਧਰ ਪੁਲਿਸ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਕਾਰਵਾਈ ਕਰ ਰਹੀ ਹੈ ਨਾਮ ਦੱਸੋ ਕਿੱਥੋਂ ਦੇ ਨਾਲ ਬੜੇ ਤੇ ਕੀ ਗੱਲ ਹੋਈ ਜੀ ਹਾਂਜੀ ਮੇਰਾ ਨਾਮ ਹਰਚਰਨ ਸਿੰਘ ਆ ਜੀ ਹਾਂਜੀ ਸਰ ਮੈਂ ਪ੍ਰਤਾਪ ਨਗਰ ਦਾ ਰਹਿਣ ਵਾਲਾ ਜੀ ਇਹ 581 ਦਾ ਹਾਂਜੀ ਕੀ ਗੱਲ ਆ ਜੀ ਸਰ ਕੀ ਗੱਲ ਆ ਜੀ ਗੱਲ ਇਦਾਂ ਹੀ ਹੈ ਸੰਸਕਾਰਤ ਕੇਸੇ ਮੇਰੇ ਸੰਦੇਸਾ ਦੇ ਫਾਦਰ ਸਕੇ ਹੋ ਗਏ ਸੀ ਸਟੇਰ ਉੱਥੇ ਗਿਆ ਤੇ ਆਂਦਿਆਂ ਨੂੰ ਵੇਖਿਆ ਤੇ ਟਾਲੇ ਤੁਲੇ ਟੁੱਟ ਹੋਏ ਸਾਰੇ ਚੋਰੀ ਹੋ ਗਈ ਬੜੀ ਸਾਰਾ ਕੁਝ ਜੀ ਕਿੰਨੇ ਵਜੇ ਦਾ ਪੰਕਟਾਈਂ ਸੀ ਆਈਡੀਆ 3 ਵਜੇ ਦਾ ਟਾਈਮ ਹੈ ਗਾਇ ਬਈ ਫਿਰ ਕੀ ਕੀ ਚੋਰੀ ਹੋ ਗਈ ਅਜੇ ਮੇਰਾ ਟਿਲੀਆਂ ਕੋਕਿਆਂ ਦਾ ਕੰਮ ਲਗਾ ਕਰਦਾ ਤੁਹਾਡਾ ਸਾਰਾ ਸਮਾਨ ਗਾਇਬ ਹੋ ਗਿਆ ਹੈ ਕਿੰਨੇ ਦਾ ਨੁਕਸਾਨ ਆਇਆ ਭਜੀ ਆਇਆ 70 ਕ ਲੱਖ ਦਾ ਆਇਆ ਨੁਕਸਾਨ ਸਰ ਜਿਹਨੂੰ ਚੋਰੀ ਕਿਤੇ ਕਿਹੜੀ ਜਗ੍ਹਾ ਤੋਂ ਆਇਆ ਸੀ ਉਹ ਘਰ ਕੋਈ ਹੈਗਾ ਸੀ ਉਸ ਟਾਈਮ ਤੇ ਨਹੀਂ ਨਹੀਂ ਘਰ ਕੋਈ ਨਹੀਂ ਹੈਗਾ ਸਰ ਤਾਲਾ ਤੋੜ ਗਏ ਨੇ ਤਾਲਾ ਤੋੜ ਕੇ ਸਾਰਾ ਕੁਝ ਤੋੜ ਕੇ ਲੈ ਗਏ ਸਰ ਹਾਂ ਸਰ ਜਿਹੜੀਆਂ ਗਰੇਲਾ ਵਗੈਰਾ ਜਿਹੜੀਆਂ ਆ ਗਰੇਲਾ ਵੀ ਸਾਰੀਆਂ ਤੋੜ ਗਏ ਸੀ ਸੀਸੀਓ ਉਹ ਵੀ ਲੈ ਗਏ ਉਹ ਕੀ ਡੀਵੀਆਰ ਵੀ ਲੈ ਗਏ ਸਾਰਾ ਉਸ ਤਰ੍ਹਾਂ ਕੈਮਰਾ ਵੀ ਚਾਹ ਹਾਂ ਕੈਮਰੇ ਚ ਆਇਆ ਇੱਕ ਬੰਦਾ ਆਇਆ ਇੱਕ ਹਾਂਜੀ ਹਾਂਜੀ ਉਹ ਸ਼ੌਂ ਹੁੰਦਾ ਪਿਆ ਕਿੰਨੇ ਕੁ ਵਜੇ ਰਹਿਮ ਅੱਜ 3 ਵਜੇ ਦਾ ਰਿਹਾ ਤੇ ਇਸ ਵਾਰ ਸਰ ਪੁਲਿਸ ਨੂੰ ਕੰਪਲੇਨ ਕਰ ਦਿੱਤੀ ਹਾਂ ਪੁਲਿਸ ਨੂੰ ਕੰਪਲੇਨ ਕਰ ਦਿੱਤੀ ਸੀ ਮੋਕੇ ਤੇ ਪੁਲਿਸ ਪਹੁੰਚ ਗਈ ਸੀ ਆ ਆ ਗਈ ਹਾਂਜੀ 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 ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਪ੍ਰਸ਼ਾਸਨ ਕੋਲੋਂ ਕਹੀ ਹੋਏ ਕੀਤਾ ਜਾਵੇ ਪਤਾ ਕੀਤਾ ਜਾਵੇ ਮੇਰੇ ਮਾਰਾ ਬੰਦਾ ਹਾਂਜੀ ਮ ਜੋ ਸੋ ਅਗਰੇ ਹੈ ਮੇਰਾ ਨਾਮ ਸਰਦਪਤ ਸਿੰਘ ਕੋਰ ਹਾਂਜੀ ਦੇਖੋ ਮੇਰੇ ਨਾਲ ਤੇ ਕੀ ਕਿਹੜਾ ਲੱਕਾ ਕੀ ਗੱਲ ਹੈ ਹਾਂਜੀ ਪਟਾਪ ਨਗਰ ਦੇ ਰਹਿਣ ਵਾਲੇ ਹਾਂਜੀ ਕੀ ਗੱਲ ਹੈ ਜੀ ਮਨ ਹੋਇਆ ਆਜ ਅਸੀਂ ਕਰੋ ਗਏ ਜੇ ਤੋ 3 ਵਜੇ ਦਾ ਮਤਲਬ ਕੀ ਟਾਈਮ ਸੀਗਾ ਜਦੋਂ ਆ ਬਾਹਰ ਤਾਂ ਤੁਸੀਂ ਸਾਡੇ ਨਾਲ ਅਸੀਂ 3:30 ਪੌਣੇ 4 ਦੇ ਵਿੱਚ ਘਰ ਆ ਗਏ ਆ ਆਰਦਾਂ ਨੂੰ ਵੇਖਿਆ ਪੀ ਉਹ ਬਾਹਰ ਟੱਪਿਆ ਸੀਗਾ ਹਾਂਜੀ ਅਸੀਂ ਅੰਦਰ ਨੂੰ ਆਏ ਆ ਤੇ ਗ੍ਰਿਲਰ ਪਾ ਰਹੀ ਤੇ ਪੁੱਕੀ ਪਈ ਸੀ ਫੇਰ ਜਿਹੜਾ ਆਪਣਾ ਲੋਕ ਖੋਲਿਆ ਦਰਵਾਜ਼ਾ ਦੇ ਅੰਦਰ ਗਏ ਤੇ ਅੰਦਰੋਂ ਸਾਰਾ ਸਾਡੇ ਲਮਾਰੀਆਂ ਫੁੱਲੀਆਂ ਸਾਰਾ ਸੋਨੇ ਦਾ ਸਮਾਨ ਸਾਰਾ ਲੈ ਗਏ ਕੈਸ਼ ਵੀ ਹੈਗਾ ਸੀ ਦੇਖੋ ਸੀਸੀਟੀਵੀ ਕੈਮਰੇ ਵਿੱਚ ਆ ਗਿਆ ਉਹਨੂੰ ਹਾਂ ਜੀ ਉਹਦੀ ਫੇਸ ਆ ਗਿਆ ਰਿਕਵਰ ਹੋ ਗਿਆ ਫੇਸ ਉਹਦਾ ਮੌਕੇ ਤੇ ਪੁਲਿਸ ਪਹੁੰਚੀ ਸੀ ਹਾਂ ਜੀ ਮੌਕੇ ਤੇ ਪੁਲਿਸ ਪਹੁੰਚ ਕੇ ਉਹਨਾਂ ਨੇ ਪ੍ਰਕਾਰ ਵਾਈ ਸ਼ੁਰੂ ਕੀਤੀ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਕੋਲ ਮੰਗ ਕਰਦੇ ਸਾਡਾ ਸੱਟ ਸਾਰਾ ਜਿਆ ਨੁਕਸਾਨ ਹੋ ਰਿਹਾ ਸਾਰਾ ਸਾਡਾ ਵਾਪਸ ਜਲਦੀ ਤੋਂ ਜਲਦੀ ਮਿਲ ਜਾਏ ਹਾਂ ਜਿਹੜੇ ਜਿਹੜੇ ਸੀਸੀਟੀਵੀ ਕੈਮਰਾ ਵਿੱਚ ਉਹ ਇੱਕ ਨੋਜਵਾ ਸੀ ਜਾਂ ਦੋ ਜਿਆਦਾ ਸੀ ਉਹ ਇੱਕ ਇੱਕ ਦੀ ਸ਼ਕਲ ਇੱਕੋ ਹੀ ਨਜ਼ਰ ਆਇਆ ਹੈ ਕੈਮਰੇ ਦੇ ਵਿੱਚ ਇਹ ਸਾਨੂੰ ਇਨਫੋਰਮੇਸ਼ਨ ਆਈ ਸੀਗੀ 112 ਤੇ ਕਿ ਇੱਥੇ ਘਰ ਹੈ ਉਹਦੇ ਬੰਦੇ ਕਿਸੇ ਸੰਸਕਾਰ ਤੇ ਗਏ ਹੋਏ ਸੀਗੇ ਤੇ ਮ 3 ਵਜੇ ਦੇ ਆਸ-ਪਾਸ ਤੇ ਉੱਥੋਂ ਪਿੱਛੇ ਤੋਂ ਕੋਈ ਬੰਦਾ ਆ ਕੇ ਇਹਨਾਂ ਦੇ ਘਰ ਤੋਂ ਚੋਰੀ ਕਰਕੇ ਲੈ ਗਿਆ ਤੇ ਸਾਡੀ ਟੀਮ ਮੌਕੇ ਤੇ ਪਹੁੰਚੀ ਹੈ ਤੇ ਅਸੀਂ ਆਸ-ਪਾਸ ਦੇ ਏਰੀਏ ਨੂੰ ਦੇਖ ਰਹੇ ਹਾਂ ਕੈਮਰੇ ਦੇਖ ਰਹੇ ਹਾਂ ਤੇ ਅੱਗੇ ਕੋਈ ਇਨਫੋਰਮੇਸ਼ਨ ਹੋਵੇਗੀ ਤਾਂ ਤੁਹਾਨੂੰ ਦੱਸਾਂਗੇ ਸਰ ਕੋਈ ਸੀਸੀਟੀਵੀ ਵਗੈਰਾ ਆਈ ਸਾਹਮਣੇ ਹਾਂਜੀ ਇੱਕ ਬੰਦਾ ਆਇਆ ਜੀ ਹੈ ਉਹਦੀ ਆਈਡੈਂਟੀਫਿਕੇਸ਼ਨ ਚੱਲ ਰਹੀ ਹੈ ਤੇ ਕੈਮਰੇ ਫੋਲੋਅ ਅਪ ਕਰ ਰਿਹਾ ਤੇ ਜਦੋਂ ਸਬਸਟੈਂਸ਼ੀਅਲ ਇਨਫੋਰਮੇਸ਼ਨ ਆਉਗੀ ਤਾਂ ਅਸੀਂ ਦੱਸਦੇ ਸਰ ਕੋ ਮਕਾਨ ਮਾਲਕ ਨੇ ਦੱਸਿਆ ਕਿ ਕਿੰਨੇ ਦਾ ਨੁਕਸਾਨ ਕੀ ਕੀ ਲੈ ਕੇ ਗਿਆ ਕੋਈ ਉਹਨੇ ਉਹਨਾਂ ਦਾ ਐਸਟੀਮੇਟਡ ਪੂਰਾ ਐਗਜ਼ੈਕ ਉਹ ਨਾ ਨਾ ਮਤਲਬ ਉਹ ਆਪਣੇ ਸਾਰੇ ਜਿਹੜੇ ਵੀ ਹੈ ਉਹ ਚੀਜ਼ਾਂ ਦੇਖ ਰਹੇ ਨੇ ਆਪਣੀ ਪਾਰਟੀ ਉੱਤੇ ਐਫਆਈਆਰ ਦਰਜ ਕਰ ਰਹੀ ਹੈ ਜੀ ਤਾਂ ਜਦ ਵੀ ਇਹ ਕਨਫਰਮ ਹੋ ਜਾਏਗਾ ਤਾਂ ਉਹ ਤੁਹਾਨੂੰ ਦੱਸ ਦੇਵਾਂਗੇ ਕੰਦ ਟੱਪ ਕੇ ਘਰ ਦੇ ਅੰਦਰ ਵੱੜ ਰਹੀ ਹੈ ਮੁੰਡੇ ਦੀ ਕਰਤੂਤ ਸੁਣ ਕੇ ਤੁਸੀਂ ਵਿਸ ਨੂੰ ਲਾਂਡ ਦਾਈ ਪਾਵੋਗੇ ਜੇ ਕੈਮਰੇ ਦੇ ਵਿੱਚ ਮੁੰਡੇ ਦੀ ਕਰਤੂਤ ਕੈਦ ਨਾ ਹੁੰਦੀ ਤਾਂ ਸ਼ਾਇਦ ਕੋਈ ਯਕੀਨ ਵੀ ਨਾ ਕਰਦਾ ਦਰਅਸਲ ਪੂਰਾ ਟੱਬਰ ਘਰ ਨੂੰ ਤਾਲੇ ਲਗਾ ਕੇ ਸਸਕਾਰ ਤੇ ਚਲਾ ਜਾਂਦਾ ਹੈ ਜਦ ਟੱਬਰ ਵਾਪਸ ਆਂਦਾ ਹੈ ਤਾਂ ਘਰ ਅੰਦਰਲਾ ਹਾਲ ਵੇਖ ਕੇ ਉਹਨਾਂ ਦੇ ਵੀ ਹੋਸ਼ ਉੱਡ ਜਾਂਦੇ ਨੇ ਦਰਅਸਲ ਜਦੋਂ ਟੱਬਰ ਸਸਕਾਰ ਤੇ ਗਿਆ ਸੀ ਮੁੰਡਾ ਮੌਕੇ ਦਾ ਫਾਇਦਾ ਚੁੱਕ ਕੇ ਕੰਦ ਟੱਪ ਕੇ ਘਰ ਦੇ ਅੰਦਰ ਵੱੜਦਾ ਤੇ ਫਿਰ ਕਮਰੇ ਦੇ ਨਾਲ ਲੱਗੀਆਂ ਗਰਿੱਲਾਂ ਪਟਕੇ ਕਮਰੇ ਦੇ ਅੰਦਰ ਚਲਾ ਜਾਂਦਾ ਫਿਰ ਪੂਰੇ ਘਰ ਦੀ ਫਰੋਲਾ ਫਰਾਲੀ ਕਰਦਾ ਜਿਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਨੱਬਰ ਦੇ ਮੁਤਾਬਕ ਚੋਰ ਮੁੰਡੇ ਦੇ ਵੱਲੋਂ ਘਰ ਦੇ ਵਿੱਚ ਪਿਆ ਕੈਸ਼ ਤੇ ਹੋਰ ਕੀਮਤੀ ਸਮਾਨ ਜਿਹੜਾ ਹੈ ਉਹ ਚੋਰੀ ਕਰ ਲਿਆ ਗਿਆ ਨੱਬਰ ਦਾ ਕਹਿਣਾ ਹੈ ਕਿ ਉਹਨਾਂ ਦਾ ਕਰੀਬ 70 ਲੱਖ ਦਾ ਨੁਕਸਾਨ ਹੋ ਚੁੱਕਿਆ ਤੇ ਮੁੰਡੇ ਦੇ ਹੱਥ ਫੜਿਆ ਲਿਫਾਫਾ ਜਿਸ ਦੇ ਵਿੱਚ ਚੋਰੀ ਦਾ ਸਮਾਨ ਦੱਸਿਆ ਜਾ ਰਿਹਾ ਚੋਰੀ ਕਰਨ ਤੋਂ ਬਾਅਦ ਮੁੰਡਾ ਬਾਹਰ ਦਰਵਾਜ਼ੇ ਕੋਲ ਕੰਨ ਦੇ ਨਾਲ ਖੜਾ ਹੋ ਜਾਂਦਾ ਤੇ ਇਧਰ ਉਧਰ ਵੇਖਦਾ ਕਿ ਕੋਈ ਆਤਾ ਨਹੀਂ ਰਿਹਾ ਫਿਰ ਉਸ ਵੱਲੋਂ ਲਿਫਾਫੇ ਨੂੰ ਕੰਦ ਤੇ ਰੱਖ ਕੇ ਉਥੋਂ ਟੱਪ ਕੇ ਛਾਲ ਮਾਰ ਲਈ ਜਾਂਦੀ ਹੈ ਤੇ ਫਰਾਰ ਹੋ ਜਾਂਦਾ ਜਿਸ ਦੀ ਸਾਰੀ ਵੀਡੀਓ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ ਤਾਂ ਪਰਿਵਾਰ ਦੇ ਮੁਤਾਬਕ 70 ਲੱਖ ਦਾ ਨੁਕਸਾਨ ਹੋਇਆ ਤੇ ਦਬਰ ਵੱਲੋਂ ਪੁਲਿਸ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਚੋਰ ਨੂੰ ਛੇਤੀ ਫੜਕਿਆ ਨਾ ਦਾ ਸਮਾਨ ਵਾਪਸ ਕੀਤਾ ਜਾਵੇ ਉਧਰ ਪੁਲਿਸ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਕਾਰਵਾਈ ਕਰ ਰਹੀ ਹੈ ਨਾਮ ਦੱਸੋ ਕਿੱਥੋਂ ਦੇ ਹਨ ਬੜੇ ਤੇ ਕੀ ਗੱਲ ਹੋਈ ਜੀ ਹਾਂਜੀ ਮੇਰਾ ਨਾਮ ਹਰਚਰਨ ਸਿੰਘ ਆ ਜੀ ਮੈਂ ਪ੍ਰਤਾਪ ਨਗਰ ਦਾ ਰਹਿਣ ਵਾਲਾ ਜੀ ਇਹ 581 ਦਾ ਹਾਂਜੀ ਕੀ ਗੱਲ ਆ ਜੀ ਸਰ ਕੀ ਗੱਲ ਆ ਜੀ ਗੱਲ ਇਦਾਂ ਹੀ ਸੰਸਕਾਰ ਦੇ ਕਿਸੇ ਮੇਰੇ ਸੰਤੂ ਸਾਹਿਬ ਦੇ ਫਾਦਰ ਸਾਹਿਬ ਹੋ ਗਏ ਸੀ ਇਸ ਟਾਈਮ ਉੱਥੇ ਗਿਆ ਤੇ ਆਂਡਾਂ ਨੂੰ ਹੀ ਵੇਖਿਆ ਤੇ ਟਾਲੇ ਤੁਲੇ ਟੁੱਟੋਏ ਸਾਰੇ ਚੋਰੀ ਹੋ ਗਈ ਬੜੀ ਸਾਰਾ ਕੁਝ ਜੀ ਕਿੰਨੇ ਵਜੇ ਦਾ ਪੰਟ ਟਾਈਮ ਸੀ ਆਈਡੀਆ 3 ਵਜੇ ਦਾ ਟਾਈਮ